ਮਿਹਰ ਭਰਿਆ ਹੱਥ ਰੱਖਣ। ਹਰ ਇੱਕ ਇਨਸਾਨ ਆਪਣੀ ਉਮਰ ਭੋਗ ਕੇ ਇਸ ਦੁਨੀਆ ਤੋਂ ਜਾਵੇ। ਹਰ ਇੱਕ ਇਨਸਾਨ ਮੇਰੇ ਵੀਰੋ ਇਸ ਦੁਨੀਆ ਤੋਂ ਜਿਹੜਾ ਆਪਣੀ ਉਮਰ ਭੋਗ ਕੇ ਜਾਵੇ। ਆ ਵੀਰ ਆਇਆ ਹੈ। ਲੈ ਵੀ ਬਾਈ, ਮੈਂ ਤੇਰੀ ਗੱਲ ਸ਼ਹਿਨਾਜ਼ ਗਿੱਲ ਦੇ ਭਰਾ ਨਾਲ ਕਰ ਚੁੱਕਿਆ। ਮੈਂ ਤੈਨੂੰ ਇੱਕ ਅੱਧੇ ਦਿਨ ਦੇ ਵਿੱਚ ਹੀ ਤੈਨੂੰ ਸਾਰੀ ਗੱਲਬਾਤ ਦੱਸ ਦੂੰਗਾ। ਤੇਰਾ ਜੋ ਵੀ ਕੰਮ ਹੋਊਗਾ, ਉਹ ਤੇਰੇ ਨਾਲ ਵਾਅਦਾ ਰਿਹਾ ਵੀ ਆਪਾਂ ਕਰਾਵਾਂਗੇ ਡਾਲੇ ਪਿੰਡ ਦੇ ਵਿੱਚ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਤੂੰ ਦੋ ਧੀਆਂ ਦਾ ਬਾਪ ਹੈ। ਔਰ ਮੈਨੂੰ ਸ਼ਹਿਨਾਜ਼ ਗਿੱਲ ਦੇ ਬ੍ਰਦਰ ਸ਼ਬਾਜ ਦਾ ਫੋਨ ਆਇਆ ਸੀ, ਜਿਸ ਦਿਨ ਮੈਂ ਕੋਟ ਕਰੋੜ, ਸੌਰੀ, ਗੋਲੇ ਵਾਲੇ ਪਿੰਡ ਦੇ ਵਿੱਚ ਬਾਬਾ ਜੀ ਦਾ ਗੇੜਾ ਲਵਾਇਆ ਸੀ। ਕਹਿੰਦਾ, ਬਾਈ ਜੀ ਸਹਿਯੋਗ ਕਰਨਾ ਮੈਂ ਵੀ। ਔਰ ਮੈਂ ਕਿਹਾ ਵੀ ਵੀਰਾ, ਬਾਬਾ ਜੀ ਦਾ ਤੇ ਸਹਿਯੋਗ ਜਿਹੜਾ ਹੋਣਾ ਸੀਗਾ, ਜਿੰਨੀ ਕੁ ਉਹਨਾਂ ਨੂੰ ਲੋੜ ਸੀ, ਉਹ ਪੂਰੀ ਹੋ ਗਈ ਹੈ। ਪਰ ਤੇਰੇ ਲਈ ਮੈਂ ਗੱਲਬਾਤ ਅੱਜ ਸਵੇਰੇ ਹੀ ਕਰਕੇ ਹਟਿਆ, ਚਾਹੇ ਮੈਂ ਤੈਨੂੰ ਬਾਅਦ ਚ ਮੈਸੇਜ ਸੁਣਾ ਵੀ ਦੇਊਂਗਾ, ਪਰ ਕੋਈ ਗੱਲ ਨਹੀਂ, ਤੂੰ ਗੁਰਸਿੱਖ ਬੰਦਾ ਹੈ ਔਰ ਅਸੀਂ ਨਹੀਂ ਚਾਹੁੰਦੇ ਵੀ ਤੂੰ ਇੱਥੇ ਗੇੜਾ ਲਾਵੇਂ, ਲੋਕਾਂ ਤੋਂ ਮੰਗੇ, ਪਰ ਜੋ ਵੀ ਤਿਲ ਫੁੱਲ ਜਿੰਨਾ ਕੁ ਵੀ ਤੂੰ ਆਖੇਂਗਾ, ਆਪਾਂ ਤੇਰੇ ਨਾਲ ਖੜਾਂਗੇ। ਤੇਰਾ ਧੰਨਵਾਦ ਹੈ, ਛੋਟੀਆਂ ਛੋਟੀਆਂ ਬੱਚੀਆਂ ਨੂੰ ਲੈ ਕੇ ਪੁੱਜਦਾ ਹੈ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਤੂੰ ਨਾ ਪੁੱਜਿਆ ਕਰ, ਕਿਉਂਕਿ ਤੂੰ ਦੂਰ ਤੋਂ ਆਉਣਾ ਹੈ। ਗੁਰਮੇਲ ਸਿਆਂ, ਬੜਾ ਔਖਾ ਹੋ ਜਾਂਦਾ ਹੈ, ਕਿਰਾਇਆ ਭਾੜਾ ਵੀ ਬਹੁਤ ਲੱਗ ਜਾਂਦਾ ਹੈ, ਪਰ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਤੇਰੇ ਨਾਲ ਖੜੇ ਆ, ਜਿੰਨੀ ਕੁ ਜੋਗੇ ਹੈਗੇ ਆ, ਤੇਰੀ ਸਪੋਰਟ ਔਰ ਇਹਨਾਂ ਬੱਚਿਆਂ ਦੀ ਸਪੋਰਟ ਆਪਾਂ ਜ਼ਰੂਰ ਕਰਾਂਗੇ। ਜੋ ਤੈਨੂੰ ਕਹਿਤੀ ਗੱਲ, ਜਿੰਨੀ ਕੁ ਜ਼ਬਾਨ ਕਰੀਦੀ ਹੈ, ਉਨੀ ਕੁ ਪੁਗਾਈ ਦੀ ਹੈ, ਤੇ ਵਾਹਿਗੁਰੂ ਅੱਗੇ ਅਰਦਾਸ ਵੀ ਇਹੀ ਕਰੀਦੀ ਹੈ ਵੀ ਜੋ ਜ਼ਬਾਨੋਂ ਕੱਢਤਾ ਉਹ ਪੂਰਾ ਕਰ ਦਈਏ, ਬਸ ਉਹ ਵਾਹਿਗੁਰੂ ਪੂਰਾ ਕਰਾ ਲਵੇ। ਇੰਨੀ ਆਹ ਕਾਂਗੇ ਵਾਲਿਆ ਕੱਲ ਨਹੀਂ ਆਇਆ ਭਾਈ, ਦੱਸ। ਜਿਹੜਾ ਖਰੌੜੀਆਂ ਤੇ ਤੁਰ ਰਿਹਾ ਸੀਗਾ, ਔਰ ਹੁਣੇ ਹੁਣੇ ਫੋਨ ਆਇਆ ਬੈਲਜੀਅਮ ਤੋਂ ਰਿੰਕੂ ਸਮਰੇ ਦਾ, ਕਹਿੰਦਾ ਵੀ ਇਸ ਪਰਿਵਾਰ ਦੇ ਲਈ ਇਹਦੀਆਂ ਬੱਚੀਆਂ ਦੀ 2 ਸਾਲਾਂ ਦੀ ਫੀਸ, ਜੋ ਵੀ ਲੀੜਾ ਕੱਪੜਾ ਜੋ ਵੀ ਹੋਊਗਾ, ਉਹ ਰਿੰਕੂ ਸਮਰਾ ਜੀ ਕਰਨਗੇ। ਇੱਕ ਵਾਰੀ ਉਸ ਭਰਾ ਦੇ ਨਾਂ ਤੇ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਾਕੀ ਕੋਈ ਗੱਲ ਨਹੀਂ, ਜਿਹੜੀ ਗੱਲਬਾਤ ਤੇਰੇ ਨਾਲ ਮੈਂ ਕੀਤੀ ਹੈ, ਆਪਾਂ ਬਾਅਦ ਵਿੱਚ ਸਾਈਡ ਤੇ ਬੈਠ ਕੇ ਕਰਦੇ ਆਂ। ਆਓ ਲਈਏ ਨਜ਼ਾਰਾ ਖੇਡ ਕਬੱਡੀ ਦਾ। ਅਮਰੀਕ ਆ ਜਾ ਫਿਰ ਕੈਲਰਮ ਵਾਲਾ।